ਇਹ ਇੱਕ ਨਵੰਬਰ ਨੂੰ ਆਏ ਨਹੀਂ ਡਿਬੇਟ ਤੇ, ਕਿਉਂਕਿ ਇਹਨਾਂ ਕੋਲ ਕੁਝ ਹੈ ਹੀ ਨਹੀਂ। ਤੇ ਆਪਾਂ ਨੇ ਕੀ ਕੀਤਾ? ਨਹਿਰਾਂ ਦਾ ਪਾਣੀ, ਕੱਸੀਆਂ ਦਾ ਪਾਣੀ ਆ ਰਿਹਾ। ਕੋਈ ਪਿੰਡ ਕਹਿੰਦਾ ਪੱਚੀ ਸਾਲ ਬਾਅਦ ਆਇਆ ਜੀ, ਕੋਈ ਕਹਿੰਦਾ ਚਾਲੀ ਸਾਲ ਬਾਅਦ ਸਾਡੇ ਪਾਣੀ ਆਇਆ। ਨਹਿਰਾਂ ਕੱਸੀਆਂ ਦਾ ਪਾਣੀ ਆਊਗਾ। ਬਿਜਲੀ ਮੋਟਰਾਂ ਵਾਲੀ ਦਿਨੇ ਆਉਂਦੀ ਹੈ, ਦਿਨੇ ਆਉਂਦੀ ਹੈ ਨਾ, ਜੇ ਰਾਤ ਨੂੰ ਜਾਣਾ ਰਾਤ ਨੂੰ ਵੀ ਆਉਂਦੀ ਹੈ, ਜਦੋਂ ਮਰਜ਼ੀ ਸੋਚੋ ਤਾਂ ਬੁੱਸ ਸਟਾਰਟਰ ਵੀ ਹੈ। ਦਿਨ ਵਾਲੀ ਜਿਵੇਂ ਕਹੋਗੇ ਉਵੇਂ ਕਰ ਲਾਂਗੇ। ਚੌਵੀ ਘੰਟੇ ਆਊਗੀ, ਜਦੋਂ ਮਰਜ਼ੀ ਆਇਆ ਕਰੋ, ਤੁਹਾਡਾ ਦਿਲ ਹੈ ਯਾਰ, ਤੁਹਾਡੀ ਮਰਜ਼ੀ ਹੈ। ਮੈਂ ਤਾਂ ਕਹਿਤਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ, ਲਾਤਾ। ਉਹੀ ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ ਆਉਂਦੀ ਹੈ? ਨੀਅਤ ਸਾਫ਼ ਹੋ ਗਈ, ਨੀਅਤ ਸਾਫ਼ ਹੈ। ਪਹਿਲਾਂ ਇਹਨਾਂ ਨੂੰ ਪਤਾ ਹੀ ਨਹੀਂ ਸੀ। ਮੈਂ ਬਿਜਲੀ ਬੋਰਡ ਵਾਲਿਆਂ ਨੂੰ ਪੁੱਛਿਆ, ਮੈਂ ਕਿਹਾ ਯਾਰ ਅੱਠ ਘੰਟੇ ਕਿਹਨੇ ਕਹੇ ਨੇ ਵੀ ਅੱਠ ਘੰਟਿਆਂ 'ਚ ਪਾਣੀ ਲੱਗ ਜਾਂਦਾ ਹੈ? ਅੱਠ ਵੀ ਟੁੱਟਵੇਂ ਦਿੰਦੇ ਹੋ, ਦੋ ਘੰਟੇ ਬਾਅਦ ਘੰਟਾ ਕੱਟ, ਫਿਰ ਫਿਰ ਘੰਟਾ ਕੱਟ। कहते जी सेक्रेटरी लेवल पे मीटिंग हुई थी, उसमें फैसला किया गया था। मैं क्या अच्छा, ये नक्का लेवल पे मीटिंग हुई है कभी? कहते जी नक्का क्या होता है, नाका क्या होता है? मैं क्या नाका नहीं नक्का। कहते हमें नहीं पता जी। ਮੈਂ ਕਿਹਾ ਨੱਕਾ ਹੁੰਦਾ ਜਿੱਥੋਂ ਕਿਆਰੇ ਨੂੰ ਪਾਣੀ ਜਾਂਦਾ ਹੈ। ਉਹ ਤੁਸੀਂ ਅੱਧਾ ਕਿਆਰਾ ਰਮਿਆ ਹਜੇ, ਬੰਦ ਕਰਤੀ। ਡੂਢ ਘੰਟੇ ਬਾਅਦ ਦੁਬਾਰੇ ਆਈ, ਫੇਰ ਉਸੇ ਅੱਧੇ ਦੇ ਬਿਜਲੀ ਦੁਬਾਰੇ ਜਾਊ, ਫੇਰ ਬੰਦ ਕਰਤੀ। ਕੰਨੀ ਵਾਲੇ ਕਿਨਾਰੇ ਤਾਂ ਸੁੱਕੇ ਹੀ ਰਹਿ ਜਾਂਦੇ ਆ। ਮੈਂ ਕਿਹਾ ਅੱਠ ਨਹੀਂ ਗਿਆਰਾਂ ਬਾਰਾਂ ਘੰਟੇ ਦਿਓ, ਤੁਸੀਂ ਬੰਦ ਨਹੀਂ ਕਰਨੀ ਲਾਈਟ, ਕਿਸਾਨ ਬੰਦ ਕਰਕੇ ਘਰੇ ਜਾਵੇ ਆਪਦੀ ਮੋਟਰ। ਥਰਮਲ ਖਰੀਦ ਲਿਆ ਆਪਾਂ ਨੇ, ਗੋਇੰਦਵਾਲ ਸਾਹਿਬ ਵਾਲਾ ਥਰਮਲ ਖਰੀਦ ਲਿਆ। ਕੋਲਾ ਆਪਣੇ ਕੋਲੇ ਆਮ ਹੈ, ਸਤਾਈ, ਅਠਾਈ, ਬਾਈ, ਪੱਚੀ ਦਿਨ ਦਾ ਕੋਲਾ ਪਿਆ ਆਪਣੇ ਥਰਮਲਾਂ 'ਚ। ਪਹਿਲਾਂ ਢਾਈ ਘੰਟਿਆਂ ਦਾ ਕੋਲਾ ਰਹਿ ਗਿਆ ਜੀ, ਤਿੰਨ ਘੰਟਿਆਂ ਦਾ ਕੋਲਾ ਰਹਿ ਗਿਆ ਜੀ। ਪੰਜਾਬ 'ਚ ਛਾ ਸਕਦਾ ਹੈ ਹਨੇਰਾ, ਕਿਉਂਕਿ ਆਪ ਪੈਸੇ ਖਾਂਦੇ ਸੀ, ਕੋਲੇ ਦੀਆਂ ਖਾਨਾਂ ਬੰਦ ਕਰ ਰੱਖੀਆਂ ਸੀ, ਆਪਾਂ ਉਹ ਖੋਲ ਲਈਆਂ। ਆਪਾਂ ਕੋਲੇ ਦੀ ਖਾਨ ਚਲਾ ਲਈ ਝਾਰਖੰਡ ਵਾਲੀ। ਆਪਾਂ ਨੂੰ ਕੋਲਾ ਆਮ ਹੈ, ਬਿਜਲੀ ਆਮ ਹੈ। ਬਿਜਲੀ ਵੇਚਦੇ ਹਾਂ ਆਪਾਂ ਰਾਤ ਨੂੰ ਅੱਠ ਰੁਪਏ ਸੈਂਤੀ ਪੈਸੇ ਪਰ ਯੂਨਿਟ ਵੇਚਦੇ ਹਾਂ। ਕੱਲੇ ਅਪ੍ਰੈਲ ਤੇ ਮਈ 'ਚ, ਹਜੇ ਮਈ ਦੇ ਪੱਚੀ ਦਿਨ ਹੀ ਹੋਏ ਨੇ, ਪੱਚੀ ਮਈ ਤੱਕ ਦੀ ਰਿਪੋਰਟ ਹੈ ਮੇਰੇ ਕੋਲੇ। ਅਪ੍ਰੈਲ ਤੇ ਮਈ ਤੱਕ, ਪੱਚੀ ਮਈ ਤੱਕ ਦੋ ਸੌ ਛਿਆਸੀ ਕਰੋੜ ਰੁਪਏ ਦੀ ਬਿਜਲੀ ਆਪਾਂ ਦੂਜੀਆਂ ਸਟੇਟਾਂ ਨੂੰ ਵੇਚਤੀ।
ਖਜ਼ਾਨਾ ਵੀ ਭਰੂੰ ਔਰ ਭਰੇ ਹੋਏ ਖਜ਼ਾਨੇ ਦਾ ਮੂੰਹ ਲੋਕਾਂ ਕਨੀ ਵੀ ਕਰੂੰ। ਮੈਨੂੰ ਨਹੀਂ ਹਟਾ ਸਕਦੇ। ਮੈਂ ਪਹਿਲਾਂ ਕੈਸਟਾਂ ਸੀਡੀਆਂ 'ਚ ਵੀ ਇਹੀ ਕਹਿੰਦਾ ਸੀ, ਮੈਂ ਹੁਣ ਵੀ ਇਹੀ ਕਹਿਣਾ, ਅੰਦਰਲੀਆਂ ਦੱਸੂ ਸਾਰੀਆਂ। ਨਾਲੇ ਇਹਨਾਂ ਦੇ ਅੰਦਰ ਵਾਲਾ ਮੈਂ ਮੈਂ ਇੱਕ ਗੱਲ ਦੱਸਣ ਲੱਗਿਆ ਤੁਹਾਨੂੰ ਅੰਦਰਲੀ, ਅੱਗੇ ਗੱਲ ਨਾ ਕਰ ਦਿਓ ਹੁਣ ਤੁਸੀਂ, ਗਾਹਾਂ ਕਰ ਦਿੰਦੇ ਹੋ ਗੱਲ, ਐਵੇਂ ਗੱਲ ਵੱਧ ਜਾਂਦੀ ਹੈ ਫਿਰ। ਉਹ ਅਫਸਰ ਲੱਗੇ ਹੋਏ ਨੇ ਕੁਛ ਸੁਖਬੀਰ ਬਾਦਲ ਨਾਲ, ਕੁਛ ਹਰਸਿਮਰਤ ਨਾਲ। ਮੈਂ ਕਿਹਾ ਕਿਵੇਂ ਹੈ, ਕੀ ਹਾਲਤ ਹੈ? ਕਹਿੰਦਾ ਜੀ ਪੁੱਛੋ ਨਾ, ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ। ਮੈਂ ਕਿਹਾ ਫਿਰ ਕਿਵੇਂ ਹੈ? ਕਹਿੰਦਾ ਜੀ ਖਤਮ ਹੈ ਕੰਮ, ਨਿਬੜਿਆ ਪਿਆ। ਕਹਿੰਦੇ ਆਪਸ ਚ ਲੜਾਈਆਂ ਨੇ ਘਰ 'ਚ। ਮੈਨੂੰ ਤਾਂ ਕਿਸੇ ਨੇ ਹੋਰ ਕਿਹਾ, ਕਹਿੰਦੇ ਸੁਖਬੀਰ ਬਾਦਲ ਨੇ ਆਪਣਾ ਜੀਜਾ ਪਾਰਟੀ ਚੋਂ ਕੱਢਤਾ, ਮਜੀਠੀਆ ਕਹਿੰਦਾ ਮੈਂ ਆਪਦਾ ਕੱਢਣਾ ਹੁਣ। ਆਪਾਂ ਨੇ ਨਾ ਬਚਪਨ 'ਚ ਬੱਚੇ ਚੀਜੋ ਚੀਜੀ ਲੜਦੇ ਦੇਖੇ ਵੀ ਆਹ ਚੀਜ਼ ਮੇਰੀ, ਆਹ ਚੀਜ਼ ਮੇਰੀ। ਨਾ ਪੁੱਤ, ਚੀਜੋ ਚੀਜੀ ਨਾ ਲੜੋ, ਇਹ ਜੀਜੋ ਜੀਜੀ ਹੋ ਗਏ ਹੁਣ। ਇਹ ਤੁਸੀਂ ਕੀਤਾ ਕੰਮ ਇਹਨਾਂ ਦਾ, ਇਹ ਮੇਰਾ ਇਹ 'ਚ ਕੋਈ ਕਸੂਰ ਨਹੀਂ ਵੀਰੋ, ਇਹ ਤੁਸੀਂ ਕੀਤਾ। ਮੈਂ ਤਾਂ ਆ ਕੇ ਹੋਕਾ ਹੀ ਦਿੰਨਾ ਬਸ, ਤੁਸੀਂ ਕੰਮ ਕਰ ਦਿੰਦੇ ਹੋ। ਸੋ ਆਹ ਇਹਨਾਂ ਦੀ ਹਾਲਤ ਹੋਈ ਪਈ ਹੈ। ਕਾਂਗਰਸ ਵਾਲਿਆਂ ਦਾ ਇਹ ਨਹੀਂ ਪਤਾ ਲੱਗ ਰਿਹਾ ਕੌਣ ਕਿਹਦੇ ਨਾਲ ਲੜ ਰਿਹਾ ਹੈ। ਕਾਂਗਰਸ ਵਾਲੇ ਤਾਂ ਇੱਕ ਦੂਜੇ ਨੂੰ ਹਰਾਉਣ ਤੇ ਲੱਗੇ ਹੋਏ ਹੈ। ਕਾਂਗਰਸ ਦੀ ਜਿਹੜੀ ਹੈ ਨਾ ਹਾਲਤ, ਉਹ ਕੱਛੂ ਕੁੰਮੇ ਤੇ ਚੂਹੇ ਦੀ ਦੋਸਤੀ ਵਾਲੀ ਹੈ। ਇੱਕ ਕੱਛੂ ਤੇ ਚੂਹੇ ਨੇ ਦੋਸਤੀ ਕਰ ਲਈ, ਕਹਿੰਦੇ ਵੀ ਦੋਸਤੀ ਇਕੱਠੇ ਰਵਾਂਗੇ। ਦੋਨਾਂ ਨੇ ਇੱਕ ਦੂਜੇ ਨਾਲ ਪੂਛਾਂ ਬੰਨ ਲਈਆਂ ਵੀ ਇਕੱਠੇ ਰਹਾਂਗੇ। ਆ ਗਰਮੀ ਪਈ, ਕੱਛੂ ਨੂੰ ਗਰਮੀ ਲੱਗੀ, ਉਹਨੇ ਇਹ ਤਾਂ ਦੇਖਿਆ ਨਹੀਂ ਮੇਰੇ ਮਗਰ ਚੂਹਾ ਬੰਨਿਆ ਹੋਇਆ, ਸਿੱਧਾ ਟੋਬੇ ਦੇ ਵਿੱਚ ਵੜ ਗਿਆ, ਚੂਹਾ ਡੁੱਬ ਕੇ ਮਰ ਗਿਆ। ਘੰਟੇ ਕੁ ਬਾਅਦ ਜਦੋਂ ਨਿਕਲਿਆ, ਮਰਿਆ ਹੋਇਆ ਚੂਹਾ ਨਾਲ ਖਿੱਚੀ ਫਿਰੇ ਚੂ ਕੱਛੂ, ਉੱਤੇ ਇੱਲ ਫਿਰਦੀ ਸੀ। ਇੱਲ ਨੇ ਦੇਖਿਆ ਚੂਹਾ ਮਰਿਆ ਪਿਆ, ਉਹਨੇ ਝਪੱਟ ਮਾਰ ਕੇ ਪੰਜਿਆਂ ਨਾਲ ਚੂਹਾ ਚੱਕ ਲਿਆ, ਨਾਲ ਕੱਛੂ ਚੱਕਿਆ ਗਿਆ। ਉਹ ਬੰਨੀ ਹੋਈ ਸੀਗੀ ਪੂਛ। ਦੋ ਸੌ ਫੁੱਟ ਤੋਂ ਕੱਛੂ ਡਿੱਗਿਆ, ਕੱਛੂ ਮਰ ਗਿਆ। ਕਾਂਗਰਸ ਵਾਲਿਆਂ ਦੀ ਦੋਸਤੀ ਇਹ ਹੈ, ਇਹ ਦੇਖ ਲੈਣ ਵੀ ਚੂਹਾ ਕੌਣ ਹੈ ਤੇ ਕੱਛੂ ਕੌਣ ਹੈ, ਮਾਰਨਗੇ ਇੱਕ ਦੂਜੇ ਨੂੰ ਇਹ ਆਪ ਹੀ। ਮੇਰਾ ਇਹ 'ਚ ਕੋਈ ਕਸੂਰ ਨਹੀਂ ਵੀਰੋ, ਮੇਰਾ ਕੋਈ ਕਸੂਰ ਨਹੀਂ। ਸੋ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ, ਇਹਨਾਂ ਨੇ ਲੁੱਟ ਕੇ ਖਾ ਲਿਆ ਆਪਾਂ ਨੂੰ। ਮੈਂ ਤਾਂ ਹੁਣ ਅੱਜ ਇੱਥੇ ਆਇਆ, ਹੁਣ ਇਹ ਤੋਂ ਬਾਅਦ ਨੰਗਲ ਜਾਊਂ, ਫਿਰ ਬੰਗੇ ਜਾਊਂ, ਫਿਰ ਬਲਾ ਬਲਾਚੌਰ ਜਾਊਂ, ਫਿਰ ਰਾਤ ਨੂੰ ਸੰਗਰੂਰ ਜਾਊਂ, ਕੱਲ੍ਹ ਨੂੰ ਪਟਿਆਲਾ, ਇੱਧਰ ਪਾਸੇ ਕੇਜਰੀਵਾਲ ਸਾਹਿਬ ਨਾ ਹੋਣ। ਜਿੰਨਾ ਚਿਰ ਮੈਂ ਇਹਨਾਂ ਦੀਆਂ ਜੜ੍ਹਾਂ ਨਹੀਂ ਪੱਟਦਾ, ਮੈਂ ਨਹੀਂ ਥੱਕਦਾ। ਬਸ ਤੁਸੀਂ ਸਾਥ ਦੇ ਦਿਓ, ਤੁਸੀਂ ਸਾਥ ਦੇ ਦਿਓ। ਮੋਦੀ ਆ ਨਹੀਂ ਰਿਹਾ, ਇੰਡੀਆ ਗਠਬੰਧਨ ਦੀ ਸਰਕਾਰ ਬਣ ਰਹੀ ਹੈ ਕੇਂਦਰ 'ਚ, ਉਹ ਸਰਕਾਰ 'ਚ ਸਭ ਤੋਂ ਵੱਡਾ ਹਿੱਸਾ ਪੰਜਾਬੀਆਂ ਦਾ ਹੋਊਗਾ।
ਇੱਧਰ ਉੱਧਰ ਜਿਹੜੇ ਕਾਂਗਰਸ ਕੂੰਗਰਸ ਕਹਿੰਦੇ ਉਹ ਬਸ ਕਰੋ ਯਾਰ, ਉਹ ਦਰਖਤ ਵੀ ਹਰੇਕ ਸਾਲ ਪੱਤੇ ਬਦਲ ਲੈਂਦਾ, ਤੁਸੀਂ ਤਾਂ ਬਦਲ ਲਓ ਐਤਕੀ। ਸੋ ਅਨੰਦਪੁਰ ਸਾਹਿਬ ਵਾਲਿਓ, ਤੁਹਾਡੇ ਤੋਂ ਉਮੀਦ ਹੈ ਕਿ ਪਹਿਲੀ ਲੀਡ ਤੁਹਾਡੀ ਆਵੇ। ਵੈਸੇ ਅੰਮ੍ਰਿਤਸਰ ਵਾਲਿਆਂ ਨੇ ਸ਼ਰਤ ਲਾਈ ਹੋਈ ਹੈ ਕਿ ਸਾਢੇ ਕੁ ਅੱਠ ਵਜੇ ਤੱਕ ਸਾਡੀ ਤਾਂ ਆ ਜਾਊਗੀ ਜੀ ਰੁਝਾਨ, ਕਿ ਪਹਿਲੀ ਲੀਡ ਜਿਹੜੀ ਉੱਥੋਂ ਹੈ। ਅਨੰਦਪੁਰ ਸਾਹਿਬ ਵਾਲੇ ਕਿਸੇ ਗੱਲੋਂ ਘੱਟ ਹੈ, ਪਹਿਲੀ ਲੀਡ ਫਿਰ ਤੁਹਾਡੀ ਆਵੇ ਤਾਂ ਨਜ਼ਾਰਾ ਆ ਜਾਏ। ਉਹ ਤੋਂ ਬਾਅਦ ਉਹ ਤੋਂ ਬਾਅਦ ਫਿਰ ਤਿੰਨ ਸਾਲ ਆਹ ਟਰਮ ਦੇ ਕੰਮ ਕਰਨ ਦਾ ਨਜ਼ਾਰਾ। ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਸ਼ੁਰੂ, ਕੰਗ ਦੀ ਸ਼ੁਰੂ। ਪਾਰਲੀਮੈਂਟ 'ਚ ਦੇਖੋ, ਇਹਨੂੰ ਬੋਲਣਾ ਤਾਂ ਆਉਂਦਾ ਹੈ, ਜਦੋਂ ਤੋਂ ਵਿਦਿਆਰਥੀ ਸੀ ਉਦੋਂ ਦਾ ਬੋਲਦਾ ਹੀ ਆ ਰਿਹਾ ਸਟੇਜਾਂ ਤੇ। ਪਾਰਟੀ ਨੇ ਸਪੋਕਸਪਰਸਨ ਵੀ ਬਣਾਇਆ ਹੋਇਆ, ਬੋਲਣਾ ਆਉਂਦਾ ਹੈ, ਡਿਬੇਟਾਂ 'ਚ ਬੋਲਣਾ ਆਉਂਦਾ ਹੈ, ਠੀਕ ਹੈ ਨਾ। ਪਾਰਲੀਮੈਂਟ 'ਚ ਬੋਲਣ ਦੇ ਤਰੀਕੇ ਥੋੜ੍ਹੇ ਜਿਹੇ ਪਾਸਵਰਡ ਮੇਰੇ ਕੋਲੇ ਵੀ ਨੇ, ਤੁਸੀਂ ਦੇਖਿਆ ਹੀ ਹੋਣਾ। ਜਦੋਂ ਮੈਂ ਗਿਆ ਸੀ, ਜਦੋਂ ਮੈਂ ਖੜਾ ਹੁੰਦਾ ਸੀਗਾ, ਸਾਰੇ ਬੀਜੇਪੀ ਵਾਲੇ ਕੰਨਾਂ ਤੇ ਹੈੱਡਫੋਨ 'ਚ ਲਾ ਲੈਂਦੇ ਸੀ, ਲੈ ਪੰਗਾ ਪਾਊ ਇਹ ਕੋਈ ਹੁਣ। ਮੈਂ ਕਹਿੰਦਾ ਸੀ, ਮੋਦੀ ਜੀ ਬਤਾਈਏ ਅੱਛੇ ਦਿਨ ਕਬ ਆਨੇ ਵਾਲੇ ਹੈ। ਉੱਥੇ ਉਹਨਾਂ ਨੂੰ ਮੁੜਕਾ ਆ ਜਾਂਦਾ ਸੀ, ਪਸੀਨਾ ਆ ਜਾਂਦਾ ਸੀ। ਸੋ ਕਹਿੰਦੇ ਸੀ, ਯਾਰ ਆਹ ਪੀਲੀ ਪੱਗ ਵਾਲੇ ਨੂੰ ਦੋ ਮਿੰਟ ਦੇ ਦਿਓ, ਇਹ ਦੋ ਮਿੰਟ ਹੀ ਬੋਲਦਾ, ਜੇ ਨਾ ਦੇਈਏ ਦੋ ਘੰਟੇ ਚੱਲਣ ਨਹੀਂ ਦਿੰਦਾ। ਸੋ ਇਹ ਪਾਸਵਰਡ ਸਾਰੇ ਮੈਂ ਮਾਲਵਿੰਦਰ ਕੰਗ ਨੂੰ ਦੇਊਂ ਵੀ ਐਂ ਕੰਮ ਲੈਣਾ ਇਹਨਾਂ ਤੋਂ ਬਸ। ਉਹ ਕੁੰਡੀਆਂ ਸਾਰੀਆਂ ਮੇਰੇ ਕੋਲ ਹੈਗੀਆਂ, ਕੇਰਾਂ ਤੁਸੀਂ ਤਵੀਤ ਬੰਨ ਦਿਓ, ਇਹਨੂੰ ਪੌੜੀਆਂ ਚੜਾ ਦਿਓ ਪਾਰਲੀਮੈਂਟ ਦੀਆਂ, ਅੱਗੇ ਗਾਹਾਂ ਮੇਰਾ ਕੰਮ ਹੈ, ਫਿਰ ਮੈਂ ਜ਼ਿੰਮੇਵਾਰ ਹਾਂ। ਫਿਰ ਤੁਹਾਡਾ ਜੇ ਕੰਮ ਨਾ ਹੋਇਆ ਤਾਂ ਮੈਂ ਜ਼ਿੰਮੇਵਾਰ ਹਾਂ। ਆ ਕਾਂਗਰਸ ਵਾਲਿਆਂ ਨੇ ਤੀਜੀ ਵਾਰ ਬੰਦਾ ਬਦਲਤਾ ਇੱਥੋਂ, ਪਹਿਲਾਂ ਬਿੱਟੂ ਸੀ, ਫਿਰ ਤਿਵਾੜੀ ਸੀ, ਹੁਣ ਹੋਰ ਲਿਆਏ। ਮੈਂ ਤੁਹਾਨੂੰ ਕੀ ਸਮਝਦੇ ਆ ਯਾਰ ਵੀ ਜਿਹਨੂੰ ਵੀ ਮਰਜ਼ੀ ਲਿਆਉਣਗੇ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਐਂ ਵੋਟਾਂ ਪਾ ਦੋਗੇ ਤੁਸੀਂ? ਬੰਦਾ ਦੇਖੋ ਯਾਰ ਕਿ ਕਿਹਨੇ ਤਰੱਕੀ ਕੀਤੀ ਹੈ, ਕਿਹਨੇ ਨਹੀਂ ਕੀਤੀ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਔਰ ਉਮੀਦ ਲੈ ਕੇ ਆਇਆ। ਸ਼ਹੀਦਾਂ ਦੀ ਧਰਤੀ ਹੈ, ਗੁਰੂ ਸਾਹਿਬ ਐਸੇ ਇਲਾਕੇ 'ਚ ਹੀ ਫਿਰਦੇ ਰਹੇ ਆ, ਲੜਾਈਆਂ ਲੜਦੇ, ਪਰਿਵਾਰ ਵਿਛੋੜੇ ਵੀ ਇੱਥੇ ਹੋਏ ਆ। ਸੋ ਉਹਨਾਂ ਦੇ ਉਹਨਾਂ ਨੇ ਜ਼ੁਲਮ ਦੇ ਖਿਲਾਫ ਆਪਾਂ ਨੂੰ ਲੜਨ ਦੀ ਆਪਾਂ ਨੂੰ ਜਿਹੜੀ ਦਿੱਤੀ ਹੈ ਪ੍ਰੇਰਨਾ ਕਿ ਜ਼ੁਲਮ ਦੇ ਖਿਲਾਫ ਲੜਨਾ ਹੈ। ਤੇ ਜ਼ੁਲਮ ਦੇ ਭਾਵੇਂ ਉਹ ਦੇਖੋ, ਇੱਕ ਜਫਰਨਾਮਾ ਲਿਖਿਆ ਸੀ ਗੁਰੂ ਸਾਹਿਬ ਨੇ ਫਾਰਸੀ 'ਚ, ਪੜ੍ਹ ਕੇ ਔਰੰਗਜ਼ੇਬ ਡਿਪਰੈਸ਼ਨ 'ਚ ਚਲਿਆ ਗਿਆ ਸੀ। ਇੰਨੀਆਂ ਵਧੀਆ ਉਹ 'ਚ ਗੱਲਾਂ ਲਿਖੀਆਂ ਸੀ, ਲਾਂਭੇ ਦਿੱਤੇ ਸੀ ਉਹਨੂੰ ਵੀ ਤੂੰ ਗਲਤ ਹੈ, ਤੂੰ ਤੂੰ ਸਹੀ ਨਹੀਂ ਹੈਗਾ, ਤੂੰ ਜ਼ੁਲਮ ਕਰ ਰਿਹਾ। ਸੋ ਵੀਰੋ, ਆਪਾਂ ਉਸ ਧਰਤੀ ਤੇ ਜਾਏ ਹਾਂ। ਆਪਾਂ ਕਿਉਂ ਜਾਈਏ ਬਾਹਰਲੇ ਮੁਲਕਾਂ ਨੂੰ ਬਈ, ਅਮਰੀਕਾ ਕੈਨੇਡਾ ਕਿਉਂ ਜਾਈਏ? ਅਸੀਂ ਇੱਥੇ ਆਪਣੀ ਧਰਤੀ ਠੀਕ ਕਰ ਲੈਂਦੇ ਹਾਂ।
ਇੱਥੇ ਹੀ ਨੌਕਰੀਆਂ ਦੇ ਦਿੰਦੇ ਆ, ਇੱਥੇ ਹੀ ਕੰਮਕਾਰ ਕਰੋ। ਆ ਤੁਹਾਡੇ ਕੋਲੇ ਇੱਥੇ ਆ ਗਈ ਕਲਾਸ, ਪਹਿਲਾਂ ਹੀ ਸੀ, ਫਰੈਡਨਬਰਗ ਵੀ ਆ ਗਈ ਨਾਲ ਜਰਮਨੀ ਵਾਲੀ, ਕੰਮ ਮਿਲੂਗਾ ਬਹੁਤ ਸਾਰੇ ਲੋਕਾਂ ਨੂੰ। ਆਪਣੇ ਮੁੰਡਿਆਂ ਨੂੰ ਇੰਜੀਨੀਅਰ ਕਰਕੇ ਇੱਥੇ ਹੀ ਕੰਮ ਮਿਲੂਗਾ, ਸ਼ਾਮ ਨੂੰ ਘਰੇ ਆ ਕੇ ਰੋਟੀ ਖਾਈਏ। ਉਧਰ ਬਾਹਰਲੇ ਮੁਲਕਾਂ 'ਚ ਬਰਫਾਂ ਪੈਂਦੀਆਂ ਨੇ, ਨਾ ਭਾਸ਼ਾ ਸਾਡੀ ਹੈ ਨਾ ਕਲਚਰ ਸਾਡਾ, ਕਿਉਂ ਜਾਈਏ ਬਈ ਅਸੀਂ? ਹਾਂ, ਘੁੰਮਣ ਜਾਓ, ਮਹੀਨਾ ਘੁੰਮਣ ਚਲੇ ਜਾਓ ਪਰਿਵਾਰ ਵਾਸਤੇ ਟੂਰਿਸਟ ਵੀਜ਼ੇ ਤੇ, ਪਰ ਇਹ ਥੋੜ੍ਹੀ ਹੈ ਕਿ ਇੱਥੋਂ ਚਲੇ ਗਏ, ਮਾਪੇ ਇੱਥੇ ਉਡੀਕੀ ਜਾਂਦੇ ਆ ਵੀ ਕਦੋਂ ਆਊਗਾ ਪੁੱਤ ਮੇਰਾ। ਸੋ ਬਹੁਤ ਵੀਰੋ, ਇਹ ਕੰਮ ਆਪਾਂ ਬੰਦ ਕਰਨਾ ਹੈ, ਔਰ ਬੰਦ ਤਾਂ ਹੋਊਗਾ ਜੇ ਆਪਣੇ ਕੋਲੇ ਰਾਜਨੀਤਿਕ ਸ਼ਕਤੀ ਤੁਸੀਂ ਦਿਓਗੇ। ਇੱਥੇ ਇੱਥੇ ਵੱਡੀਆਂ ਵੱਡੀਆਂ ਫੈਕਟਰੀਆਂ ਲੈ ਕੇ ਆਵਾਂਗੇ, ਇੱਥੇ ਤੁਹਾਡੇ ਧੀਆਂ ਪੁੱਤਾਂ ਨੂੰ ਕੰਮ ਮਿਲੂਗਾ ਇੱਥੇ। ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਹੈ ਇਸ ਗੱਲ ਦਾ ਕਿ ਤੁਸੀਂ ਇੰਨੀ ਗਰਮੀ 'ਚ ਇੱਥੇ ਆਏ ਹੋ। ਆ ਸੀ ਵਾਈ ਐਸ ਐਸ ਵਾਲੇ ਮੁੰਡੇ ਬੈਠੇ ਹੈ, ਸਟੂਡੈਂਟ ਹੈ, ਨੌਜਵਾਨ ਹੈ, ਭਵਿੱਖ ਹੈ, ਫਿਊਚਰ ਹੈ। ਸੋ ਇਹਨਾਂ ਨੂੰ ਇੱਥੇ ਹੀ ਨੌਕਰੀਆਂ ਦੇਣੀਆਂ ਨੇ ਡਿਗਰੀ ਮੁਤਾਬਕ। ਯੂ ਪੀ ਐਸ ਸੀ ਦੇ ਸੈਂਟਰ ਖੋਲਾਂਗੇ ਅੱਠ, ਪੜ੍ਹੋ, ਆਈ ਏ ਐਸ ਅਫਸਰ ਬਣੋ, ਡੀ ਸੀ ਬਣੋ, ਆਈ ਪੀ ਐਸ ਕਰੋ, ਐਸ ਐਸ ਪੀ ਬਣੋ, ਵੱਡੀਆਂ ਵੱਡੀਆਂ ਪੋਸਟਾਂ ਸਾਡੇ ਪੰਜਾਬੀਆਂ ਦੇ ਮੁੰਡਿਆਂ ਤੋਂ ਧੀਆਂ ਪੁੱਤਾਂ ਕੋਲੇ ਹੋਣੀਆਂ ਚਾਹੀਦੀਆਂ। ਪੜ੍ਹਾਵਾਂਗੇ, ਪੜ੍ਹਾਵਾਂਗੇ ਇੱਥੇ। ਮੈਡੀਕਲ ਕਾਲਜ ਖੋਲ ਰਹੇ ਹਾਂ, ਹੱਬ ਬਣ ਗਏ, ਆਮ ਆਦਮੀ ਕਲੀਨਿਕ ਬਣ ਗਏ, ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਮੈਂ ਜੇ ਕੰਮ ਹੀ ਗਿਣਾਉਣ ਲੱਗ ਜਾ ਅੱਧਾ ਘੰਟਾ ਲੱਗ ਜੂ, ਉਹ ਤੁਹਾਨੂੰ ਆਪ ਹੀ ਪਤਾ, ਤੁਸੀਂ ਗਿਣਾ ਦਿਆ ਕਰੋ। ਉਹ ਇੱਕ ਬਜ਼ੁਰਗ ਮੈਨੂੰ ਕਹਿੰਦਾ ਧੰਨਵਾਦ, ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਸਾਡੇ ਜਨਰੇਟਰ ਤੇ ਭੂੰਡਾਂ ਦਾ ਖੱਖਰ ਲੱਗ ਗਿਆ। ਮੈਂ ਕਿਹਾ ਜੀ ਇਹ 'ਚ ਧੰਨਵਾਦ ਵਾਲੀ ਕਿਹੜੀ ਗੱਲ ਹੈ? ਕਹਿੰਦਾ ਚੱਲੇ ਹੀ ਨਹੀਂ, ਬਿਜਲੀ ਹੋਈ ਇੰਨੀ ਆ ਗਈ, ਕਹਿੰਦਾ ਜਨਰੇਟਰ ਤੇ ਭੂੰਡਾਂ ਦਾ ਖੱਖਰ ਲੱਗ ਗਿਆ। ਕਹਿੰਦਾ ਹੁਣ ਇਹ ਵੀ ਮੁੱਦਾ ਦੇਖੋ, ਲੋਕ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣਾਉਂਦੇ ਆ ਮੈਨੂੰ। ਇੱਕ ਮੈਨੂੰ ਕਹਿੰਦਾ ਮੈਂ ਦੋਧੀ ਹਾਂ ਜੀ, ਕਹਿੰਦਾ ਪਹਿਲਾਂ ਮੇਰਾ ਹਿਸਾਬ ਤਿੰਨ ਜਾਂ ਚਾਰ ਮਹੀਨਿਆਂ ਬਾਅਦ ਕਰਦੇ ਸੀ ਲੋਕ, ਪਤਾ ਨਹੀਂ ਕੀ ਹੋਇਆ, ਕਹਿੰਦਾ ਅਚਾਨਕ ਹਰੇਕ ਮਹੀਨੇ ਪੈਸੇ ਦੇਣ ਲੱਗ ਗਏ ਮੈਨੂੰ। ਕਹਿੰਦਾ ਮੈਂ ਕਿਹਾ ਮੇਰੇ ਤਾਂ ਦੁੱਧ ਵੀ ਉਹੀ ਹੈ, ਲੀਟਰ ਵੀ ਉਹੀ ਹੈ ਮਿਣਨ ਵਾਲਾ, ਨਾ ਮੈਂ ਦੁੱਧ ਨਾਲ ਕੋਈ ਛੇੜਛਾੜ ਕਰਦਾ ਤੇ ਮੇਰਾ ਢੋਲੀ ਵੀ ਉਹੀ ਹੈ, ਤੇ ਪਹਿਲਾਂ ਚਾਰ ਮਹੀਨੇ ਬਾਅਦ ਪੈਸੇ ਦਿੰਦੇ ਸੀ, ਹੁਣ ਮਹੀਨੇ ਬਾਅਦ ਕਿਉਂ ਦੇਣ ਲੱਗ ਗਏ? ਉਹ ਕਹਿੰਦੇ ਭਗਵੰਤ ਮਾਨ ਨੇ ਬਿਜਲੀ ਫ੍ਰੀ ਕਰਤੀ, ਜਿਹੜਾ ਤਿੰਨ ਚਾਰ ਹਜ਼ਾਰ ਬਿਜਲੀ ਦਾ ਬਚਣ ਲੱਗ ਗਿਆ ਉਹ ਅਸੀਂ ਦੁੱਧ ਨੂੰ ਦੇਣ ਲੱਗ ਗਏ। ਕਿੰਨਾ ਕਿੱਧਰ ਨੂੰ ਜਾ ਕੇ ਦੇਖੋ ਫਰਕ ਪੈ ਜਾਂਦਾ। ਸੋ ਵੀਰੋ ਇਸੇ ਕੰਮ ਤੇ ਹਾਂ, ਨਾ ਤਾਂ ਮੈਂ ਬੱਸਾਂ 'ਚ ਹਿੱਸਾ ਪਾਉਣਾ, ਨਾ ਮੈਂ ਪਾਉਣਾ ਕਿਸੇ ਰੇਤੇ ਦੀਆਂ ਖੱਡਾਂ 'ਚ, ਨਾ ਪਾਉਣਾ ਕਿਸੇ ਹਵੇਲੀ 'ਚ ਜਾਂ ਢਾਬੇ 'ਚ ਹਿੱਸਾ ਪਾਉਣਾ, ਮੈਂ ਤੁਹਾਡੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਕਿਤੇ ਨਹੀਂ ਪਾਉਣਾ।
ਮੈਂ ਰੁਪਈਆ ਖਾਣਾ ਨਹੀਂ, ਜਿਹੜੇ ਇਹਨਾਂ ਨੇ ਖਾ ਲਏ ਉਹ ਮੈਂ ਛੱਡਣੇ ਨਹੀਂ, ਉਹਦਾ ਕਢਾਊਂ, ਉਹਦਾ ਦੇਖਦੇ ਜਾਓ ਤੁਸੀਂ, ਕਢਾਊਂ ਪੈਸੇ। ਆ ਸੁੱਖ ਵਿਲਾਸ ਬਣਾ ਰੱਖਿਆ ਇੱਥੇ ਪਹਾੜਾਂ 'ਚ, ਸੈਵਨ ਸਟਾਰ ਹੋਟਲ ਸੁਖਬੀਰ ਬਾਦਲ ਨੇ। ਦਸ ਸਾਲ ਵਾਸਤੇ ਬਿਜਲੀ ਫ੍ਰੀ, ਦਸ ਸਾਲ ਵਾਸਤੇ G S T free, tax luxury tax free, state ਦੀ ਜੀਐਸਟੀ ਫ੍ਰੀ, ਇੱਕ ਅਰਬ ਤੋਂ ਉੱਤੋਂ ਦੀ ਸਬਸਿਡੀ, ਇੱਕ ਅਰਬ। ਉਹ ਕੀ ਦਿੰਦਾ ਜੀ ਪੰਜਾਬ ਨੂੰ? ਪੰਜਾਬ ਨੂੰ ਕੀ ਦਿੰਦਾ ਵੀ ਉਹ ਸੁੱਖ ਵਿਲਾਸ? ਸੱਤ ਲੱਖ ਤੋਂ ਵੱਧ ਇੱਕ ਕਮਰੇ ਦਾ ਕਿਰਾਇਆ ਹੈ, ਸੱਤ ਲੱਖ ਇੱਕ ਰਾਤ ਦਾ। ਕੋਈ ਗਰੀਬ ਸ਼ਾਇਦ ਸੱਤ ਲੱਖ ਸਾਰੀ ਜ਼ਿੰਦਗੀ ਠੀਕਰੀਆਂ ਵੀ ਨਹੀਂ ਗਿਣਦਾ। ਸੱਤ ਲੱਖ ਰੁਪਇਆ ਆਮ ਕਿਰਾਇਆ। ਹਰੇਕ ਕਮਰੇ ਦੇ ਪਿੱਛੇ ਪਾਣੀ ਵਾਲਾ ਪੂਲ ਹੈ, ਸਵਿਮਿੰਗ ਪੂਲ ਹੈ ਅਲੱਗ ਪਰਸਨਲ। ਮੈਂ ਹੈਲੀਕਾਪਟਰ ਦੇ ਉੱਤੋਂ ਦੀ ਦੇਖਿਆ, ਦੋ ਤਿੰਨ ਚੱਕਰ ਲਵਾਏ ਵੀ ਮੈਂ ਹੈਲੀਕਾਪਟਰ ਵਾਲੇ ਤੋਂ। ਮੈਂ ਕਿਹਾ ਥੋੜ੍ਹਾ ਜਿਹਾ ਮੇਰੀਆਂ ਅੱਖਾਂ ਵਿੱਚ ਦੀ ਕਢਾ ਦੇ ਕੇ ਨਾ, ਫਿਰ ਦੇਖਦੇ ਆ ਇਹਨਾਂ ਦਾ ਕੀ ਹਾਲ ਹੈ। ਤੇ ਵੀਰੋ ਬਸ ਕਾਗਜ਼ ਤਿਆਰ ਹੋ ਗਏ, ਢਾਉਣਾ ਨਹੀਂ। ਦੇਖੋ ਆਪਾਂ ਸੋਹਣਾ ਵਧੀਆ ਬਣਾਇਆ ਉਹਨੇ, ਕਬਜ਼ੇ 'ਚ ਲੈ ਲਾਂਗੇ, ਸਰਕਾਰ ਉਹ ਤੇ ਕਬਜ਼ਾ ਕਰ ਲੂ, ਸਕੂਲ ਖੋਲ ਲਾਂਗੇ ਉੱਥੇ ਸਰਕਾਰੀ, ਤੇ ਨਾਲੇ ਸਰਕਾਰੀ ਖੂਹ ਸਕੂਲ ਖੋਲ ਕੇ ਉਹਦਾ ਨਾਰਾ ਬਹੁਤ ਵਧੀਆ ਦੇਵਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਇਹ ਕੰਮ ਹੋਊਗਾ। ਮੇਰੇ ਬੱਤੀ ਦੰਦ ਨੇ, ਮੈਂ ਉਹੀ ਨਹੀਂ ਕਹਿੰਦਾ, ਲਾਈਟ ਮੱਥੇ ਲੱਗਦੀ ਹੈ, ਮੈਂ ਝੂਠ ਨਹੀਂ ਬੋਲਦਾ, ਇਹ ਕੰਮ ਹੋਊਗਾ। ਫਿਰ ਨਾਲ ਹੋਰ ਜਦੋਂ ਕੱਸੀਆਂ ਨਹਿਰਾਂ ਦਾ ਪਾਣੀ ਪਹੁੰਚ ਗਿਆ, ਪਹੁੰਚਣ ਲੱਗ ਗਿਆ, ਟਿਊਬਵੈੱਲ ਬੰਦ ਹੋਣਗੇ, ਟਿਊਬਵੈੱਲ ਬੰਦ ਹੋਣਗੇ, ਬਿਜਲੀ ਬਚੂ, ਥੱਲੇ ਧਰਤੀ ਵਾਲਾ ਪਾਣੀ ਵੀ ਬਚੂ, ਬਿਜਲੀ ਦੀ ਸਬਸਿਡੀ ਬਚੂਗੀ, ਛੇ ਸੱਤ ਹਜ਼ਾਰ ਕਰੋੜ ਰੁਪਏ ਦੀ ਸਬਸਿਡੀ ਬਚ ਜੂਗੀ ਇਸ ਸੀਜ਼ਨ ਤੋਂ ਬਾਅਦ, ਅਕਤੂਬਰ ਨਵੰਬਰ ਤੋਂ ਛੇ ਸੱਤ ਹਜ਼ਾਰ ਕਰੋੜ ਦੀ, ਵੀਹ ਹਜ਼ਾਰ ਕਰੋੜ ਦੀ ਲਗਭਗ ਹੈ, ਅਠਾਰਾਂ ਹਜ਼ਾਰ ਕਰੋੜ ਦੀ ਸਬਸਿਡੀ ਦੇਣੀ ਪੈਂਦੀ ਹੈ। ਜੇ ਚੌਦਾਂ ਲੱਖ ਚੋਂ, ਸਾਢੇ ਚੌਦਾਂ ਲੱਖ ਚੋਂ ਪੰਜ ਛੇ ਲੱਖ ਟਿਊਬਵੈੱਲ ਵੀ ਬੰਦ ਹੋ ਗਏ, ਕਿਉਂਕਿ ਨਹਿਰੀ ਪਾਣੀ ਆ ਜਾਊਗਾ ਨਾ, ਤਾਂ ਆਪਣੇ ਪੰਜ ਛੇ ਸੱਤ ਹਜ਼ਾਰ ਕਰੋੜ ਬਚ ਜਾਊਗਾ। ਉਹ ਛੇ ਸੱਤ ਹਜ਼ਾਰ ਕਰੋੜ ਚੋਂ ਪਚਵੰਜਾ ਸੌ ਕਰੋੜ ਰੁਪਏ ਦਾ ਬਜਟ ਮੇਰਾ ਬਣਾਇਆ ਪਿਆ, ਐਨ ਖਾਕਾ ਐਨ ਘਰ ਘਰ ਦਾ ਲਿਖਿਆ ਪਿਆ। ਉਹ ਪਚਵੰਜਾ ਸੌ ਕਰੋੜ ਰੁਪਈਆ ਜਿਹੜਾ ਛੇ ਹਜ਼ਾਰ ਜਾਂ ਸੱਤ ਹਜ਼ਾਰ ਬਚੂਗਾ, ਉਹ ਚੋਂ ਪਚਵੰਜਾ ਸੌ ਕਰੋੜ ਰੁਪਈਆ ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਈਆ ਕਿਹਾ ਸੀ ਉਹ ਦਿਓ, ਉਹ ਦੇਊਂਗਾ ਜੀ। ਮੋਦੀ ਵਾਂਗੂ ਨਹੀਂ ਹੈਗਾ ਵੀ ਪੰਦਰਾਂ ਲੱਖ ਆਜੂ ਖਾਤੇ 'ਚ ਤੇ ਮੁੜ ਕੇ ਕਹਿੰਦੇ ਜੁਮਲਾ। ਜਦੋਂ ਸਕੀਮ ਸ਼ੁਰੂ ਹੋ ਗਈ ਫਿਰ ਬੰਦ ਨਹੀਂ ਹੋਣੀ। ਜੇ ਬਿਜਲੀ ਦੇ ਬਿੱਲ ਇੱਕ ਵਾਰੀ ਜ਼ੀਰੋ ਆਉਣ ਲੱਗ ਗਏ, ਆਉਣਗੇ ਐਂ ਆਈ ਜਾਣਗੇ ਬਸ। ਤੇ ਇੱਦਾਂ ਹੀ ਗਿਆਰਾਂ ਸੌ ਰੁਪਇਆ, ਹਜ਼ਾਰ ਦਾ ਵੀ ਗਿਆਰਾਂ ਸੌ ਕਰ ਦਾਂਗੇ। ਉਹ ਗਿਆਰਾਂ ਸੌ ਰੁਪਏ ਜਦੋਂ ਆਉਣ ਲੱਗ ਗਿਆ ਤਾਂ ਆ ਹੀ ਜਾਊਗਾ, ਕਿਉਂਕਿ ਮੈਂ ਬਜਟ ਬਣਾ ਕੇ ਕੰਮ ਸ਼ੁਰੂ ਕਰੂੰਗਾ। ਮੈਂ ਵੋਟਾਂ ਵਾਸਤੇ ਕਰਨਾ ਹੁੰਦਾ ਮੈਂ ਦੋ ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦਾ, ਵੋਟਾਂ ਤੋਂ ਬਾਅਦ ਦੋ ਮਹੀਨੇ ਬਾਅਦ 'ਚ ਬੰਦ ਕਰ ਦੋ ਵੀ ਹੈ ਨਹੀਂ ਜੀ ਬਜਟ ਨਹੀਂ, ਫਲਾਣਾ ਨਹੀਂ, ਢਿਮਕਾ ਨਹੀਂ। ਨਾ, ਮੈਂ ਉਹ ਕੰਮ ਨਹੀਂ ਕਰਦਾ। ਫਿਰ ਫਿਰ ਤਾਂ ਫਿਰ ਮੇਰੇ 'ਚ ਤੇ ਉਹਨਾਂ 'ਚ ਕੀ ਫਰਕ ਰਹਿ ਗਿਆ? ਜਿੱਦੇ ਸ਼ੁਰੂ ਕਰੂੰ ਫਿਰ ਮੁੜ ਕੇ ਬੰਦ ਨਹੀਂ ਹੋਣੀ ਸਕੀਮ, ਚੱਲੂਗੀ ਉਹ। ਮੈਂ ਪੈਸੇ ਅਲੱਗ ਤੋਂ ਧਰੂੰਗਾ ਕਦੇ।
ਆ ਆ ਜਿਹੜਾ ਮੇਰਾ ਵਿਚਾਰ ਹੈ, ਆ ਮੇਰਾ ਵਿਜ਼ਨ ਹੈ। ਲੋਕਾਂ ਦੀ ਮਜਬੂਰੀ ਨੂੰ ਮੈਂ ਮਰਜ਼ੀ 'ਚ ਬਦਲਣੀ ਚਾਹੁੰਦਾ। ਲੋਕਾਂ ਦੀ ਮਜਬੂਰੀ ਨਾ ਹੋਵੇ ਕਿ ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣਾ ਪੈ ਰਿਹਾ ਹੈ। ਲੋਕਾਂ ਦੀ ਮਰਜ਼ੀ ਹੋਵੇ ਭਾਵੇਂ ਸਰਕਾਰੀ 'ਚ ਕਰਾ ਲਾ, ਭਾਵੇਂ ਪ੍ਰਾਈਵੇਟ 'ਚ ਕਰਾ ਲਾ, ਇਲਾਜ ਇੱਕੋ ਜਿਹਾ। ਲੋਕਾਂ ਦੀ ਮਜਬੂਰੀ ਨਾ ਹੋਵੇ ਕਿ ਪ੍ਰਾਈਵੇਟ ਸਕੂਲ 'ਚ ਬੱਚੇ ਪੜ੍ਹਾਉਣੇ ਪੈ ਰਹੇ ਨੇ। ਲੋਕਾਂ ਦੀ ਮਰਜ਼ੀ ਹੋਵੇ ਕਿ ਸਰਕਾਰੀ 'ਚ ਪੜ੍ਹਾ ਲਾ ਚਾਹੇ ਪ੍ਰਾਈਵੇਟ 'ਚ ਪੜ੍ਹਾ ਲਾ, ਸਕੂਲ ਇੱਕੋ ਜਿਹੇ ਨੇ। ਸੋ ਮੈਂ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ। ਮੈਂ ਉਹ ਤਾਂ ਬਦਲ ਸਕੂੰਗਾ ਜੇ ਤੇਰਾਂ ਦੀਆਂ ਤੇਰਾਂ ਸੀਟਾਂ ਮੈਨੂੰ ਦੇ ਕੇ ਸੈਂਟਰ ਦੇ ਵਿੱਚ ਮੇਰੇ ਹੱਥ ਮਜ਼ਬੂਤ ਕਰ ਦੋਗੇ। ਕੁਛ ਦੋ ਇੱਥੇ ਦੋ ਚਾਰ ਪਰਸੈਂਟ ਇੱਥੇ ਹੋਣਗੇ ਜਿਹੜੇ ਹਜੇ ਵੀ ਪੰਜੇ ਕੰਨੀ ਜਾਂ ਤੱਕੜੀ ਕੰਨੀ ਦੇਖਦੇ ਹੋਣੇ। ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ, ਪੰਜੇ ਦੇਖੋ, ਪੰਜ ਇਹ ਕਹਿੰਦੇ ਜੀ ਝਾੜੂ ਤੀਲਾ ਤੀਲਾ ਹੋ ਗਿਆ। ਮੈਂ ਗੱਲ ਸੁਣੋ, ਝਾੜੂ 'ਚ ਇੱਕ ਦੋ ਤੀਲੇ ਨਿਕਲ ਜਾਣ ਨਾ, ਸਫਾਈ ਕਰਦਾ ਰਹਿੰਦਾ। ਪੰਜੇ ਦੀ ਇੱਕ ਉਂਗਲ ਜੀ ਕੱਢਦੀ ਹੈ, ਪਤਾ ਨਹੀਂ ਕੀ ਬਣ ਜਾਂਦਾ, ਅੱਲਾ ਕੋਟ ਜਾ। ਤੱਕੜੀ ਦੀ ਇੱਕ ਰੱਸੀ ਤੋੜਦੀ ਹੈ, ਤੋਲਣ ਜੋਗੀ ਨਹੀਂ ਰਹਿੰਦੀ। ਸੋ ਇਸ ਕਰਕੇ ਮੈਂ ਕਹਿਣਾ ਆਪਦੇ ਆਪਦੀਆਂ ਦੇਖੋ ਭਾਈ, ਸਾਡੇ ਵਾਲ ਤਾਂ ਠੀਕ ਹੈ ਔਰ ਝਾੜੂ ਹੈ, ਸਾਡਾ ਚੋਣ ਨਿਸ਼ਾਨ ਹੀ ਇੰਨਾ ਵਧੀਆ, ਦੱਸਣ ਦੀ ਲੋੜ ਹੀ ਨਹੀਂ। ਮਾਵਾਂ ਭੈਣਾਂ ਨੂੰ ਦੱਸਣ ਤਾਂ ਜਮਾਂ ਹੀ ਲੋੜ ਨਹੀਂ। ਇਹ ਤਾਂ ਤੜਕੇ ਤੜਕੇ ਸਵੇਰੇ ਪੰਜ ਵਜੇ ਵੀ ਭਾਲ ਲੈਂਦੀਆਂ ਹਨੇਰੇ 'ਚ ਕਿੱਥੇ ਜੇ ਪਿਆ। ਤੁਸੀਂ ਬਹੁਤੇ ਖੁਸ਼ ਨਾ ਹੋ, ਜੇ ਲੋੜ ਪੈ ਜੇ ਸ਼ਾਮ ਨੂੰ ਵੀ ਭਾਲ ਲੈਂਦੀਆਂ ਕਿੱਥੇ ਜੇ ਪਿਆ। ਕਰਦਾ ਸਫਾਈ ਹੋਈ ਆ ਉਹ ਸਵੇਰੇ ਵੀ ਤੇ ਸ਼ਾਮ ਨੂੰ ਵੀ। ਸੋ ਵੀਰੋ, ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਨਾਲ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ। ਸੋ ਮੈਨੂੰ ਪੱਤਰਕਾਰ ਕਹਿੰਦੇ ਤੁਸੀਂ ਬੀਜੇਪੀ ਦੀ ਹਨੇਰੀ ਨੂੰ ਕਿਵੇਂ ਰੋਕਿਆ? ਪੰਜਾਬ ਔਰ ਦਿੱਲੀ में आपने बीजेपी की आंधी को कैसे रोका? ਮੈਂ ਇਹ ਕਿਹੜੀ ਵੱਡੀ ਗੱਲ ਹੈ। ਮੈਂ ਕਹਾਂ ਬੀਜੇਪੀ ਦੇ ਚੋਣ ਨਿਸ਼ਾਨ ਕੀ ਹੈ? ਕਹਿੰਦੇ ਕਮਲ ਦਾ ਫੁੱਲ। ਮੈਂ ਸਾਡਾ ਕੀ ਹੈ? ਕਹਿੰਦੇ ਝਾੜੂ। ਮੈਂ ਕਮਲ ਦਾ ਫੁੱਲ ਕਿੱਥੇ ਉੱਗਦਾ? ਕਹਿੰਦੇ ਚਿੱਕੜ 'ਚ। ਮੈਂ ਝਾੜੂ ਕੀ ਕੰਮ ਕਰਦਾ? ਕਹਿੰਦੇ ਚਿੱਕੜ ਦੀ ਸਫਾਈ। ਮੈਂ ਕਿਹਾ ਅਸੀਂ ਝਾੜੂ ਨਾਲ ਚਿੱਕੜ ਦੀ ਸਫਾਈ ਕਰਤੀ, ਕਮਲ ਦਾ ਫੁੱਲ ਉੱਗੇ ਹੀ ਨਹੀਂ। ਸਫਾਈ ਕਰ ਦੋ, ਸਫਾਈ ਕਰ ਦੋ, ਉੱਗਣਾ ਹੀ ਨਹੀਂ ਉਹਨੇ। ਸਹੀ ਹੈ ਨਾ? ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦੇ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਤੁਹਾਡਾ ਧੰਨਵਾਦ ਹੈ। ਹੈ ਜੀ, ਬਹੁਤ ਧੰਨਵਾਦ ਹੈ ਜੀ। ਕਰ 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 ਜਿਵੇਂ ਕਹੋਗੇ ਕਰ, ਜਿਵੇਂ ਕਹੋਗੇ ਮੈਂ ਕਰ ਲਾਂਗੇ, ਬਹਿ ਕੇ ਗੱਲ ਕਰਾਂਗੇ।
ਮਾਨ ਸਾਹਿਬ, ਇੱਕ ਕਿੱਕਲੀ ਜੀ, ਇੱਕ ਕਿੱਕਲੀ। ਮਾਨ ਸਾਹਿਬ, ਇੱਕ ਕਿੱਕਲੀ ਸੁਣਾ ਦਿਓ ਜੀ, ਕਿੱਕਲੀ, ਕਿੱਕਲੀ।
ਉਹ ਕਿੱਕਲੀ, ਉਹ ਕਿਉਂ ਸੁਣਦੇ ਹੋ? ਕਿੱਕਲੀ ਉਹਨਾਂ ਦੀ ਪਹਿਲੀ ਪਈ ਆ, ਜਾਨ ਨਿਕਲੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਸਮਝ ਕੁਛ ਆਵੇ ਨਾ, ਬੋਝ ਕੋਈ ਠਿਆਵੇ ਨਾ, ਉੱਡੇ ਮੱਖੀ ਨਾ ਪਿੰਡੇ ਤੋਂ, ਸਹੁੰ ਲੱਗੇ ਸੀਲ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ।